ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਪੈਂਦੀ ਹੈ। ਲਗਭਗ ਤੁਸੀਂ ਜਗ੍ਹਾ ਤੋਂ ਅੰਦਾਜ਼ਾ ਲਾ ਹੀ ਲਿਆ ਹੋਊਗਾ। ਗੋਰੇ ਗਿੱਲ ਦੇ ਘਰੇ ਵੀਡੀਓ ਬਣਾ ਰਹੇ ਆ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਆ ਇਹਨੂੰ। ਜੀਰੇ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਇਸ ਵੀਰ ਦੇ ਜਾਇਜ਼ ਹੀ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਡੇਲੀ 10-12 ਵਹਿੜਾਂ ਇਹਦੇ ਕੋਲੇ ਸੇਲ ਲਈ ਅਵੇਲੇਬਲ ਹੁੰਦੀਆਂ। ਡੇਲੀ ਵੇਚਦਾ, ਅਗਲੇ ਦਿਨ ਹੋਰ ਉਨੀਆਂ ਹੀ ਨਵੀਆਂ ਆ ਜਾਂਦੀਆਂ। ਤੇ ਇੰਨੇ ਪਸ਼ੂ ਵੇਚਣੇ ਮਹਿਣਾ ਖਵਾਉਂਦਾ, ਕਿਉਂਕਿ ਇੱਕ ਅੱਧਾ ਪਸ਼ੂ ਵੇਚਣਾ ਹੋਵੇ ਨਾ ਚੰਗੇ ਨਫੇ ਨਾਲ, 10-15 ਹਜ਼ਾਰ ਨਫਾ ਲੈ ਕੇ ਵੇਚਣਾ ਹੋਵੇ ਤੇ ਹੱਥ ਨੂੰ ਮਸਾਂ ਇੱਕ ਪਸ਼ੂ ਵਿਕਦਾ। ਤੇ ਇਹਦਾ ਡੇਲੀ ਤੁਹਾਨੂੰ ਪਤਾ ਹੀ ਆ 10-12 ਵਹਿੜਾਂ ਵੇਚਦਾ, ਤੇ ਮੁੱਲ ਜਾਇਜ਼ ਹੁੰਦੇ ਕਰਕੇ, ਵਹਿੜਾਂ ਚੰਗੀਆਂ ਹੁੰਦੀਆਂ ਕਰਕੇ ਤਾਂ ਹੀ ਡੇਲੀ ਇੰਨੇ ਪਸ਼ੂ ਵਿਕਦੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਤੇ ਜੇ ਕਿਸੇ ਘਰੇ ਦੁੱਧ ਪੀਣ ਵਾਲੇ ਭੈਣ ਭਰਾ ਨੇ ਪਸ਼ੂ ਲੈਣੇ ਆ ਤੇ ਬੇਫਿਕਰ ਹੋ ਕੇ ਆ ਜਾਓ। ਜਮਾਂ ਜਾਇਜ਼ ਕੀਮਤ ਦੀਆਂ ਬਹੁਤ ਸੋਹਣੀਆਂ ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ, ਇੱਕ ਗੱਭਣ ਤਿਆਰ ਖੜੀ ਆ, ਤਿੰਨ ਜਾਨਵਰ ਆ, ਦੋ ਜਰਸੀ ਬਰੀਡ ਦੇ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ ਆ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਮੋਬਾਈਲ ਨੰਬਰ ਦੱਸ ਦਿਓ।
9781230900 ਵੀਰੇ।
ਅੱਗੇ ਤਾਂ ਡੇਲੀ ਗੋਰੇ ਬਹੁਤ ਪਸ਼ੂ ਹੁੰਦੇ, ਅੱਜ ਕਿਵੇਂ ਕੱਲੀਆਂ ਕੱਲੀਆਂ ਵਿਰਲੀਆਂ ਜਿਹੀਆਂ ਬੰਨੀਆਂ ਪਈਆਂ?
ਗਾਈਆਂ ਆਪਣੇ ਕੋਲ 6 ਸੀ ਵੀਰੇ ਸੁਬਾਹ ਵੀ, ਤਿੰਨ ਗਾਈਆਂ ਆਪਣੇ ਦੂਜੇ ਬਰਾਂਡੇ 'ਚ ਹੀ ਮੰਨ ਲਓ ਵੀ ਸੇਲ ਕਰਤੀਆਂ ਸੀ ਆਪਾਂ। ਤੇ ਹਾਂਜੀ, ਇੱਕ ਤਾਂ ਲੈ ਗਏ ਲੱਦ ਕੇ, ਦੋ ਰਹਿ ਗਈਆਂ ਜੀ ਉੱਧਰ ਤੇ ਤਿੰਨ ਵੀਰੇ ਰਹਿ ਗਈਆਂ ਆਪਣੇ ਕੋਲੇ।
ਅੱਛਾ, ਹੈਗੀਆਂ, ਉਹਨਾਂ ਦਾ ਸੌਦਾ ਹੋ ਗਿਆ। ਠੀਕ ਹੈ। ਇਹ ਤੋਂ ਹੀ ਕਰ ਸ਼ੁਰੂ, ਸੂਈ ਸਵਾਈ ਤੋਂ ਦੱਸੀਏ ਇਹਦੇ ਬਾਰੇ।
ਹਾਂਜੀ ਹਾਂਜੀ ਵੀਰੇ। ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਮਗਰ ਵੱਛਾ ਵਾ, ਕੱਲ ਸੂਈ ਆ ਇਹ।
ਹੂੰ
ਜੇਰ ਜੂਰ ਦੀ ਪ੍ਰੋਪਰ ਓਕੇ, ਆਪਣੇ ਆਪ ਦੇ ਘਰੇ ਸੂਈ ਆ, ਮੰਨ ਲਓ ਵੀਡੀਓ ਮਿਲ ਜੂਗੀ, ਮੰਨ ਲਓ ਜੇ ਕਿਸੇ ਭਰਾ ਨੂੰ ਚਾਹੀਦੀ ਹੋਈ।
ਹੂੰ
ਸਾਊ ਸੀਲ ਪੂਰੀ ਪੁੱਜ ਕੇ ਆ ਵੀਰੇ, ਲੱਤ ਵੀ ਨਹੀਂ ਚੱਕਦੀ, ਗਾਂਹ ਪਛਾਣ ਹੀ ਕਰਦੀ ਗੀ।
ਹੂੰ
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ।
ਕਿੰਨਾ ਕੁ ਦੁੱਧ ਪਿਆ ਜੀ?
ਜਿਹੜਾ ਪਿਛਲੇ ਸੂਏ ਦਾ ਮਾਲਕ ਨੇ ਵੀਰੇ ਦੁੱਧ ਦੱਸਿਆ ਆਪਾਂ ਨੂੰ 16 ਤੋਂ 17 ਕਿਲੋ ਇਹਦਾ। ਬਾਕੀ ਚਲੋ ਕੋਈ ਵੀ ਵੈੜ ਆਪਦੀ ਭਰਾ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ।
ਹੂੰ
ਜਿਹੜਾ ਅੱਜ ਦਾ ਬੌਲਾ 12 ਕਿਲੋ ਭਾਵੇਂ ਆਪਣੇ ਘਰੋਂ ਦੋ ਡੰਗ, ਕੱਲ ਦੀ ਸੂਈ ਥੱਲੋਂ ਦੋ ਡੰਗ ਕੋਈ ਭਰਾ ਚੋ ਕੇ ਲੈ ਜਾਵੇ, ਉਦੋਂ ਬਾਅਦ ਚ ਆਪਾਂ ਲਾਂਭਾ ਨਹੀਂ ਲੈਣਾ ਵੀਰੇ, ਹਨਾ।
ਕੱਲ ਦੀ ਸੂਈ ਥੱਲੇ। ਠੀਕ ਹੈ। ਹੂੰ, ਸਹੀ ਹੈ।
ਹਾਂਜੀ, ਚਵਾਈ 'ਚ ਕੋਈ ਭੂਰ ਛਿੱਟਾ ਨਹੀਂ, ਸਾਊ ਸਲੱਗ ਬਹੁਤ ਆ ਵੀਰੇ।
ਕੱਢੀਏ ਬਾਹਰ ਨੂੰ। ਸਹੀ ਆ। ਲਓ ਵੀ ਮਿੱਤਰੋ, ਦੂਜਾ ਸੂਆ, ਕੱਲ ਦੀ ਸੂਈ ਆ। ਮੈਂ ਤੁਹਾਨੂੰ ਬੱਚੇ ਦਾ ਨਾੜੂਆ ਵੀ ਵਿਖਾਉਣਾ, ਗਿੱਲਾ ਪਿਆ। ਇੱਕ ਤਾਂ ਕਹਿਣ ਵਾਲੀ ਗੱਲ ਹੁੰਦੀ ਆ ਕਿ ਬਾਈ ਕੱਲ ਦੀ ਸੂਈ ਆ, ਸੂਈ ਨੂੰ 4 ਦਿਨ ਹੋ ਗਏ ਹੁੰਦੇ ਆ, ਪਰ ਰੀਜਨਲ ਕੱਲ ਦੀ ਸੂਈ ਆ। ਸੂੰਦੀ ਦੀ ਵੀਡੀਓ ਮਿਲ ਜੂ, ਜੇਰ ਦੀ ਵੀਡੀਓ ਮਿਲ ਜੂ। ਬਾਈ ਕਹਿੰਦਾ ਕਿਉਂਕਿ ਆਪਣੇ ਘਰੇ ਸੂਈ ਆ। ਇੱਕ ਤਾਂ ਹੁੰਦੀ ਆ ਨਾ ਸੂਈ ਸਵਾਈ ਲਿਆਂਦੀ ਆ ਕਿ ਪਤਾ ਨਹੀਂ ਜੇਰ ਪਈ ਆ ਕਿ ਨਹੀਂ ਪਈ।
ਇਹਦੀ ਗਾਰੰਟੀ ਹੋਊ, ਕਿਉਂਕਿ ਗੋਰਾ ਕਹਿੰਦਾ ਮੇਰੇ ਘਰੇ ਸੂਈ ਆ। ਕੱਲ ਦੀ ਸੂਈ ਥੱਲੇ 12 ਕਿਲੋ ਬੌਲੀ ਹਾਜ਼ਰ ਆ, ਜਿਹੜੀ ਤੁਸੀਂ ਚੋ ਲੈਣੀ ਆ। 16-17 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਤੇ ਜਿਹੜੇ ਹਿਸਾਬ ਨਾਲ ਕੱਲ ਦੀ ਸੂਈ 12 ਕਿਲੋ ਬੌਲੀ ਚਵਾਈ ਜਾਂਦੀ ਆ, ਉਸ ਹਿਸਾਬ ਨਾਲ ਐਰਕੀ ਦੁੱਧ 18-20 ਵੱਛੀ ਨੂੰ ਪਿਆਉਣਾ ਚਾਹੀਦਾ।
ਵੀਰੇ ਵਜਨ ਬਹੁਤ ਜ਼ਿਆਦਾ, ਮੱਝਾਂ ਵਰਗੀ ਵੈੜ ਆ, ਤੁਸੀਂ ਆਪ ਹੀ ਦੇਖ ਲਓ ਚਮਕ ਦਮਕ ਚੌੜੀ ਚੂੜੀ ਕਿੰਨੀ ਪਈ ਆ।
ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ।
ਹਾਂਜੀ।
ਦੋਸਤੋ ਚਮਕ ਚੁਮਕ ਪੂਰੀ ਆ, ਰਾਜੀ ਕਰਕੇ ਤਾਂ ਹੀ ਚਮਕ ਆ। ਜੇ ਲਿੱਸੀ ਹੋਵੇ, ਮਰੀ ਹੰਬੀ ਜੀ ਹੋਵੇ ਤਾਂ ਫੇਰ ਤਾਂ ਰੁੱਖਾ ਜਿਹਾ ਪਿੰਡਾ ਹੋਣਾ, ਕਿਉਂਕਿ ਜਾਨ ਵਾਲੀ ਵੱਛੀ ਆ। ਦੂਜਾ ਸੂਆ ਆ, ਨਾੜੂਆ ਵੇਖ ਲਓ ਗਿੱਲਾ ਪਿਆ ਹਜੇ ਜਮਾ। ਬਾਕੀ ਥਣ ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ।
ਇਹਨੂੰ ਮੰਮੀ ਨੂੰ
ਸੋਹਣੇ ਥਣ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੂਜਾ ਸੂਆ, ਤਾਜੀ ਸੂਈ ਸਵਾਈ, ਮੱਝਾਂ ਵਰਗੀ ਵੈੜ ਆ। ਮੱਝਾਂ ਵਰਗੀ ਤਾਂ ਕਹਿੰਦੇ, ਗੋਰਾ ਕਹਿੰਦਾ ਦੁੱਧ ਮੱਝਾਂ ਵਰਗਾ ਹੋਣਾ, ਫੈਟ ਫੂਟ ਇਹਦੀ ਫੁੱਲ ਆਊ ਤੇ ਪਿੱਠ ਪੁੜਾ ਵੀ ਮੱਝਾਂ ਵਰਗਾ, ਚਾਰ ਛਪੇਰੋਂ ਇੱਕੋ ਜੀ ਪਈ ਆ, ਪੂਰੀ ਭਾਰੀ ਫੁੱਲ ਹੈਵੀ ਬਾਡੀ weight ਵਾਲੀ। ਦੂਜਾ ਸੂਆ, ਕ੍ਰੋਸ ਅੰਗ ਦੀ ਤਾਜੀ ਸੂਈ ਸਵਾਈ ਵੱਛੀ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ, ਪੂਰੀ ਚੰਗੀ ਆ। ਹਾਲਾਂਕਿ ਜਰਸੀਆਂ ਵੀ ਚੰਗੀਆਂ, ਫੈਟ ਉਹਨਾਂ ਦੀ ਵੀ ਵਧੀਆ ਆਉਂਦੀ ਆ, ਪਰ ਇਹ ਲੋਕਲ ਵੱਛੀ ਲਈ ਆ, ਜਮਾਂ ਫੁੱਲ ਤਸੱਲੀ ਵਾਲੀ ਆ। ਵਧੀਆ 8-10 ਸੂਏ ਕਰਮ ਵਾਲੀ ਦੁੱਧ ਪਿਆ ਜੂ। ਥਣਾਂ ਦੀ ਸਾਫ ਸੁਥਰੀ, ਜਾਇਜ਼ ਆ ਭਾਅ ਗੋਰੇ ਵੀਰੇ ਦਾ,
ਭਾ ਵੀਰੇ ਐਵੇਂ ਮੰਗਣ ਨੂੰ ਭਾਵੇਂ 65 70 ਨਹੀਂ ਆਪਾਂ ਮੰਗਣਾ ਹੈਗਾ, ਲੈਣ ਦੇਣ ਵਾਲੇ ਮੁੱਲ ਹੋਣਗੇ ਹਨਾ, ਵੀ 60,000 ਚੋਂ ਛੋੜ ਛੱਪਾ ਹੋ ਜਾਊਗਾ ਵੀਰੇ ਮੰਨ ਲਓ। ਤੇ ਚਵਾਈ 'ਚ ਇੰਨੀ ਠੰਡੀ ਵੀਰੇ ਮੈਂ ਬੱਚਾ ਵੀ ਨਹੀਂ ਛੱਡਿਆ ਮੰਨ ਲਓ ਇਹਦੇ ਥੱਲੇ, ਇੰਨੀ ਚੰਗੀ ਆ, ਲੱਤ ਨਹੀਂ ਪੜਦੀ ਨਿਆਣਾ, ਬਾਕੀ ਉਦਾਂ ਹੀ ਚੋ ਲੈਣੀ ਆ।
ਇੰਨੀ ਚੰਗੀ। ਲਓ ਜੀ, ਬਾਈ ਕਹਿੰਦਾ ਬੱਚਾ ਵੀ ਨਹੀਂ ਛੱਡਿਆ, ਬੱਚਾ ਮੂਹਰੇ ਬੰਨਤਾ, ਸੁਬਾਹ ਚਵਾਈ ਕੀਤੀ ਹੈ ਤੇ ਬਾਈ ਕਹਿੰਦਾ ਲੱਤ ਵੀ ਨਹੀਂ ਚੱਕੀ, ਇੰਨੀ ਸੀਲ ਆ। ਤੇ ਜਿਹੜੇ ਹਿਸਾਬ ਨਾਲ ਵੈੜ ਰਾਜੀ ਆ, ਦੋ ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, 75,000 ਦੀ ਆਵਾਜ਼ ਦਿੰਦਾ ਅਗਲਾ, ਪਰ ਬਾਈ ਨੇ ਤਾਂ ਜਮਾਂ ਜਾਇਜ਼ ਭਾਅ ਕੀਤਾ, ਕਿਉਂਕਿ ਲੈਣ ਦੇਣ ਵਾਲੀ ਮੁੱਲ ਹੁੰਦੇ ਆ।
ਪਰ ਕੋਈ ਸੌਦੇਬਾਜ਼ੀ ਨਾ ਕਰੇ ਕੋਈ ਭਰਾ ਵੀਰੇ, ਬਿਲਕੁਲ ਮਾਨਦਾਨ ਕਰਾਂਗੇ ਪਰ ਜਾਇਜ਼ ਹੋਊਗਾ ਵਿੱਚੋਂ।
ਡੇਲੀ ਕਿੰਨੇ ਪਸ਼ੂ ਵੇਚਦਾ।
ਹਾਂਜੀ।
ਜਰਸੀ ਤੇ ਆ ਜਾ,
ਇਹ ਵੈੜ ਤਾਂ ਵੀਰੇ ਦੂਜੇ ਸੂਏ ਸੂਣਾ, ਹਫ਼ਤੇ ਕੁ ਦੀ ਕੱਚੀ ਆ, 14 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ। ਵੈੜ ਦੀ ਬਰੀਡ ਕੁਆਲਿਟੀ ਵਜਨ ਵੁਜਨ ਢਾਂਚਾ ਬਹੁਤ ਚੰਗਾ ਵਾ। ਬਾਕੀ ਚਲੋ ਆਪਦੀ ਭਰਾ ਸਮਝਣਾ ਲੈ ਲਈ ਮੈਂ ਕਿੰਨਾ ਚੋ ਸਕਦਾ ਨਾ।
ਜਾਇਜ਼ ਆ ਭਾਅ।
ਮੁੱਲ ਤਾਂ ਵੀਰੇ ਇਹਦਾ ਵੀ 52 55 ਜਿੰਨਾ ਮਰਜ਼ੀ ਕਰ ਲਈਏ, 50 ਚੋਂ ਛੋੜ ਕਰ ਦਾਂਗੇ।
ਲਓ ਜੀ, ਜਮਾਂ ਜਾਇਜ਼ ਭਾਅ 50 ਜੋ ਵੀਰ ਕਹਿੰਦਾ ਛੋੜ ਕਰ ਦੂੰ। ਇੱਕ ਹੋਰ ਬਹੁਤ ਚੰਗੀ ਸੂਈ ਸਵਾਈ ਜਰਸੀ ਤੁਹਾਨੂੰ ਬਾਅਦ ਚ ਵਿਖਾ ਦਿੰਦੇ, ਕਿਹੜਾ 2 ਨੰਬਰ ਵਿਖਾ ਦਿੰਨੇ ਆ। 14 ਕਿਲੋ ਦੁੱਧ ਗੋਰਾ ਕਹਿੰਦਾ ਪਹਿਲੇ ਸੂਏ ਪਲੂਣ ਵੱਛੀ ਨੇ ਦੁੱਧ ਦਿੱਤਾ। ਸਨੱਖ ਪੁਣਾ ਵੱਛੀ 'ਚ ਬਹੁਤ ਹੈ, ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ, ਕੋਈ ਨਿੱਕੀਆਂ ਗੋਡੇ ਕਿ ਜਿੱਡੀਆਂ ਵਹਿੜਾਂ ਨਹੀਂ, ਜਰਸੀਆਂ ਦੇ ਮੁਕਾਬਲੇ ਪੂਰੀ ਹਾਈਟ ਹੈ। ਤੇ ਭਾਅ ਕਿਹੜਾ 50,000 ਦੀ ਗੋਰਾ ਕਹਿੰਦਾ ਵੱਛੀ ਦੇ ਦੇਣੀ ਆ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਡੇਲੀ ਪਸ਼ੂ ਜ਼ਿਆਦਾ ਗਿਣਤੀ 'ਚ ਸੇਲ ਕਰਦਾ, ਤਾਂ ਕਰਕੇ ਮੁੱਲ ਇਹਦੇ ਜਾਇਜ਼ ਹੀ ਹੁੰਦੇ ਆ। ਇੱਕ ਭੈਣ ਭਰਾ ਨੇ ਪਸ਼ੂ ਵੇਚਣਾ ਹੱਥ ਨੂੰ ਇੱਕ, ਉਹਦੇ 'ਚੋਂ 10,000 ਨਫਾ ਭਾਲਣਾ, ਇਹ ਤਾਂ ਡੇਲੀ 8-10 ਪਸ਼ੂ ਸੇਲ ਕਰਦਾ।
ਤੇ ਉਸ ਹਿਸਾਬ ਨਾਲ 2000 ਦੇ ਮਾਰਜਨ ਨਾਲ ਪਸ਼ੂ ਸੇਲ ਕਰਦਾ।
ਲੇਵਾ ਬਹੁਤ ਕੱਢੂ ਵੱਛੀ ਵੀਰੇ, ਦੇਖ ਢਿੱਲਾਂ ਢੁੱਲਾਂ ਬਹੁਤ ਆ।
ਵਲ ਢਿੱਲਾਂ ਬਹੁਤ ਪਈਆਂ। ਤੇ ਜੇ ਦੂਜੇ ਵਪਾਰੀਆਂ ਵਾਂਗੂ ਜਿਹੜੇ ਇੱਕ ਇੱਕ ਦੋ ਦੋ ਪਸ਼ੂ ਸੇਲ ਕਰਦੇ, ਉਹਨਾਂ ਵਾਂਗੂ ਇੱਕ ਪਸ਼ੂ ਚੋਂ 10-10 15-15 ਹਜ਼ਾਰ ਨਫਾ ਲੈਂਦਾ ਹੋਵੇ, ਤੇ ਇਹ ਤਾਂ ਡੇਲੀ 'ਚ 8-10 ਪਸ਼ੂ ਵੇਚਦਾ, ਇੰਨੇ ਤਾਂ ਇਹਨਾਂ ਤੋਂ ਪੈਸੇ ਹੀ ਨਹੀਂ ਇਕੱਠੇ ਕੀਤੇ ਜਾਣੇ ਜੇ ਇੰਨਾ ਨਫਾ ਲੈਂਦਾ ਹੋਵੇ। ਪਰ ਜਾਇਜ਼ ਮਾਰਜਨ ਹੁੰਦਾ। 14 15 14 15 ਵੱਛੀ ਖੁੱਲਾ ਦੁੱਧ ਪਿਆ ਜੂ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਵੇ, ਕੋਈ ਫੀਡ ਵਧੀਆ ਪਾਉਂਦਾ ਹੋਵੇ, 2 ਕਿਲੋ ਵੱਧ ਫੀਡ ਪਾਲੂ, ਹੋ ਸਕਦਾ 16 ਪਿਆ ਜੇ। ਇਹਨਾਂ ਨਾਰਮਲ ਵੱਛੀ ਨੇ ਦੁੱਧ ਪਿਆ ਦੇਣਾ। ਨਵਾਂ ਹਣ, ਦੂਜਾ ਸੂਆ, ਇੱਕ ਹੋਰ ਸੂਈ ਸਵਾਈ, ਬਹੁਤ ਚੰਗੇ ਲੇਵੇ ਵਾਲੀ ਤਾਜੀ ਸੂਈ ਵੈੜ, ਜਰਸੀ ਬਰੀਡ।
ਇਹ ਵੈੜ ਵੀਰੇ ਦੂਜੇ ਸੂਏ ਅੱਜ ਹੀ ਸੂਈ ਆ, ਮਗਰ ਬੱਚਾ ਇਹਦੇ। ਸੁਬਾਹ ਸੂਈ ਸੀ 6 ਵਜੇ ਤੇ 10 ਵਜੇ ਨੂੰ ਜੇਰ ਪੈ ਗਈ ਸੀ, ਵੀਡੀਓ ਆਪਣੀ ਬਣਾਈ ਹੋਈ ਆ ਵੀਰੇ। ਤੇ 16 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ ਮਾਲਕਾਂ ਨੇ। ਬਾਕੀ ਚਲੋ ਆਪਣਾ ਭਰਾ ਹਨਾ ਆਪਦੀ ਸਮਝ ਨਾਲ ਲੈ ਲੈ, ਮੈਂ ਕਿੰਨਾ ਚੋ ਸਕਦਾ। ਲੇਵਾ ਬਹੁਤ ਕੱਢਿਆ ਵੱਛੀ ਨੇ ਵੀਰੇ।
ਲੇਵੇ ਦੇ ਹਿਸਾਬ ਨਾਲ ਤਾਂ ਆਰਾਮ ਨਾਲ ਹੀ ਚਵਾ ਦੇਣਾ ਚਾਹੀਦਾ ਵੱਛੀ ਨੂੰ।
ਹਾਂਜੀ, ਲੇਵੇ ਦੇ ਹਿਸਾਬ ਨਾਲ ਵੀਰੇ ਭਾਵੇਂ 20 ਕਿਲੋ ਕਹਦੇ, ਪਰ ਆਪਾਂ ਕਿਲੋ ਨਹੀਂ ਕਹਿਣਾ ਹਨਾ, ਅਗਲਾ ਆਪਦੀ ਸਮਝ ਨਾਲ ਵੇਖ ਲਵੇ।
ਹਾਂ ਦੋਸਤੋ,
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ ਵੀਰੇ।
ਜਿੰਨਾ ਲੇਵਾ ਮੂਹਰਲੇ ਥਣ ਤੋਂ ਅੱਗੇ ਨੂੰ ਵਿਖਾਉਂਦੀ ਹੈ, ਓਨਾ ਲੇਵਾ ਹੀ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ। ਲੋਕ ਗੋਰਾ ਕਹਿੰਦਾ ਲੋਕਾਂ ਵਾਂਗੂ ਲੇਵੇ ਦੇ ਹਿਸਾਬ ਨਾਲ ਤਾਂ 20 ਕਿਲੋ ਕਹਿ ਦਈਏ ਭਾਵਾਂ, ਅਗਲੇ ਨੇ ਮੰਨ ਵੀ ਜਾਣਾ, ਕਿਉਂਕਿ ਲੇਵਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਕਰਮ ਵਾਲੀ ਦਾ। ਪਰ ਗੋਰਾ ਕਹਿੰਦਾ ਅਗਲੇ ਕਹਿੰਦੇ 16 ਚੋਇਆ, ਆਪਣੇ ਵੱਲੋਂ ਅਗਲਾ 16 ਮੰਨ ਕੇ ਹੀ ਸੌਦਾ ਕਰ ਲੇ, ਕਿਉਂਕਿ ਪਸ਼ੂ ਸਾਰੇ ਖਰੀਦੇ ਆ, ਗੋਰੇ ਨੇ ਆਪਦੀ ਸਮਝ ਨਾਲ ਲਏ ਆ, ਜਿਹਨੇ ਪੈਸੇ ਲਾਉਣੇ ਅਗਲਾ ਆਪਦੀ ਸਮਝ ਨਾਲ ਲੈ ਲੇ। ਕੋਈ ਜੁੜਮੇ ਜੇ ਥਾਨ ਨਹੀਂ, ਚਾਰੇ ਮੋਟੇ ਮੋਟੇ ਥਾਣ ਆ, ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ, ਸਾਫ ਸੁਥਰੇ ਸੋਹਣੇ ਵੱਡੇ ਹਵਾਨੇ ਵਾਲੀ ਜਰਸੀ ਆ।
ਅਜੇ ਤਾਂ ਪੁੜੇ ਬੜੇ ਚੱਕਣੇ ਆ ਵੀਰੇ, ਮੰਨ ਲਓ ਪਸ਼ੂ ਤਾਜ਼ਾ ਸੂਇਆ, ਤੈਨੂੰ ਪਤਾ ਨਾ ਪੁੜੇ ਬੜੇ ਸੱਟ ਜਾਂਦਾ ਵਾ।
ਆ ਸੂਆ ਤਾਜ਼ਾ ਸੂਆ ਕਰਕੇ ਆ।
ਹਾਂਜੀ, ਲੱਕੇ ਲੁੱਕੇ ਜੇ ਮਾਰ ਜਾਂਦਾ ਵੀਰਾ।
ਦੋਸਤੋ ਅਜੇ ਆ ਵੇ ਕੁੱਖ ਜੀ ਚੱਕੀ ਨਹੀਂ, ਕਿਉਂਕਿ ਤਾਜੀ ਸੂਈ ਆ, ਤੁਹਾਨੂੰ ਵੀ ਪਤਾ ਤਾਜ਼ਾ ਸੂਆ ਪਸ਼ੂ ਕਿਰਾਂ ਦਿਹਾੜੀ ਕੁ ਤਾਂ ਕਰਦਾ ਹੀ ਆ। ਤੇ ਇਹੀ ਵੱਛੀ ਦੋਵਾਂ ਦਿਨਾਂ ਨੂੰ ਵੇਖਿਓ, ਤੇ ਭਾਵੇਂ ਅਗਲਾ ਜਿਹੜਾ ਲੈ ਕੇ ਜਾਊ 5-7 ਹਜ਼ਾਰ ਨਫੇ ਨਾਲ, ਜਿਹਨੂੰ ਮਰਜ਼ੀ ਸੇਲ ਕਰਦੇ। ਕਿੰਨੇ ਦੀ ਗੋਰੇ?
ਇਹਦਾ ਵੀ ਵੀਰੇ 50 ਚ ਹੀ ਮਾਣ ਕਰ ਦਾਂਗੇ।
ਇਹਦਾ ਵੀ 50 ਚੋਂ ਹੀ ਜਮਾਂ ਜਾਇਜ਼ ਭਾ, ਠੰਡ ਕਰਕੇ ਮੁੱਲ ਵੀ ਨਿੱਕੇ ਨਿੱਕੇ।
ਹਾਂਜੀ, ਇਹਦਾ ਵੀ 50 ਚ ਹੀ ਬਿਲਕੁਲ ਜਾਇਜ਼। ਹਾਂਜੀ, ਮੁੱਲ ਭਾਵੇਂ ਆਪਾਂ ਨੂੰ ਵੀਰੇ 2 ਰੁਪਈਏ ਬਚ ਜਾਣੇ ਹਨਾ, ਚਲੋ ਗਾਂ ਵਾਲੇ ਭਰਾ ਨੂੰ ਔਖਾ ਨਾ ਲੱਗੇ, ਮੰਨ ਲਓ ਵੀ ਜਾਇਜ਼ ਮੁੱਲ ਕਰਾਂਗੇ ਛੇਤੀ ਵਗ ਜਾਣਗੇ ਵੀਰੇ ਹਨਾ।
ਹਾਂ ਹਾਂ ਇਹ ਵੀ ਗੱਲ ਦੋਸਤੋ ਆ ਗਈ ਨਾ ਗੱਲ ਉਹੀ, ਵੀਰ ਕਹਿੰਦਾ ਜਾਇਜ਼ ਮੁੱਲ ਕਰਾਂਗੇ ਤਾਂ ਛੇਤੀ ਪਸ਼ੂ ਵਿਕ ਜਾਂਦਾ।
ਆਹ ਚੀਜ਼ ਬਾਕੀ ਲੇਵਾ ਲੂਵਾ ਠੰਡੀ ਮਿੱਠੀ ਬਹੁਤ ਆ ਵੀਰੇ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ,
ਹਾਂ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਜਾਇਓ।
ਕੋਈ ਭੂਰ ਨਹੀਂ ਚੱਟਣੀ, ਆਪਾਂ ਧਾਰਾਂ ਹੀ ਮਾਰ ਦੇਣਾ ਵਾ।
ਹਾਂ, ਮੋਟੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ ਆ। ਤੁਹਾਨੂੰ ਖੜਕੇ ਤੋਂ ਅੰਦਾਜ਼ਾ ਲੱਗਦਾ ਹੀ ਹੋਣਾ। ਮੱਛੀ ਮੋਟਰ ਵਾਲਾ ਕੰਮ ਹੀ ਆ।
ਆਏਂ ਨਹੀਂ ਮੰਨ ਲਓ।
ਦੁੱਧ 16 ਕਿਲੋ ਦਿੱਤਾ ਪਹਿਲਾਂ ਨੇ, 16 ਹੀ ਮੰਨ ਲਿਓ ਭਾਵੇਂ ਖੁੱਲਾ ਪਿਆ ਜੂ। 50,000 ਦੀ ਏ, 50,000 ਦੀ ਆ।
5-7 ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਫੁੱਲ ਸੋਹਣੀ ਆ। ਇਹ 3 ਨੰਬਰ ਨਾਲੋਂ ਵਜਨ 'ਚ ਵੀ ਵੱਧ ਹੈ, ਸਨੱਖਪੁਣਾ ਵੀ ਜ਼ਿਆਦੇ ਆ। ਜਿੱਦਣ ਤਿਆਰ ਹੁੰਦੀ ਹਫਤੇ ਨੂੰ 60-62 ਹਜ਼ਾਰ ਦੀ ਵੱਛੀ ਆ। ਅੱਜ ਕੱਚੀ ਦਾ ਭਾਅ। ਫੋਨ ਨੰਬਰ ਸਕਰੀਨ ਤੇ। ਇੱਕ ਤਾਜੀ ਸੂਈ ਸਵਾਈ ਇੱਕ ਨੰਬਰ, ਫੈਟ ਇਹਦੀ ਵੀ ਫੁੱਲ ਹੀ ਆਊ ਕਿਉਂਕਿ ਕ੍ਰਾਸ ਅੰਗ ਆ। ਵਧੀਆ 7-8 ਸੂਏ ਦੁੱਧ ਪਿਆ ਜੂ। ਇਹਦਾ ਭਾਅ ਕਿੰਨਾ ਕੀਤਾ?
ਇਹਦਾ ਵੀਰੇ 60 ਚ ਛੋਟ ਕਰਾਂਗੇ।
60 ਜੋ ਛੋੜ।
ਹਾਂਜੀ।
ਮੁੱਲ ਕਰਨ ਹਾਂ, ਮੱਝਾਂ ਵਰਗੀ ਆ।
ਵੀਰੇ ਗਾਂ ਕਾਹਦੀ ਇਹ? ਮੱਝਾਂ ਵਰਗੀ ਆ ਹਨਾ।
ਤੇ ਮੱਝ ਵੇਖ ਲਓ 16-17 ਕਿਲੋ ਦੁੱਧ ਵਾਲੀ 1.5 ਲੱਖ ਦੀ ਆਉਂਦੀ ਆ।
12 ਕਿਲੋ ਬੋਲਾ ਆਪਣੇ ਘਰੋਂ ਵੀਰੇ ਅਗਲਾ ਚੋ ਕੇ ਲੈ ਜੇ।
12 ਕਿਲੋ ਬੋਲਾ ਗੋਰਾ ਕਹਿੰਦਾ ਚੋ ਕੇ ਲੈ ਜੇ,
ਬਾਅਦ ਚ ਅਗਲਾ ਮੁੜ ਕੇ ਕਵੇ ਇੰਨਾ ਓਨਾ, ਉਹ ਨਹੀਂ ਆਪਾਂ ਸੁਣਨੀ। ਅੱਜ 12 ਕਿਲੋ ਚੋ ਕੇ ਲੈ ਜੇ।
ਤੇ ਜਿਹੜੀ ਕੱਲ ਦੀ ਸੂਈ 12 ਕਿਲੋ ਬੋਲਾ ਦੇਈ ਜਾਂਦੀ ਆ ਤੇ 17-18 ਕਿਲੋ ਦੁੱਧ ਨਾਰਮਲ ਪਿਆ ਦੇਣਾ। ਜੇ ਕਿਤੇ 12 ਕਿਲੋ ਦੁੱਧ ਵਾਲੀ ਹੁੰਦੀ ਕੱਲੀ ਨਰੋਲ, ਫਿਰ ਬੋਲਾ ਹੁਣ 7-8 ਕਿਲੋ ਹੋਣਾ ਸੀ ਕੱਲ ਦੀ ਸੂਈ ਥੱਲੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।